ਵੀ ਮਿੱਤਰੋ, ਮੈਂ ਤੇ ਕਾਲਾ ਆ ਗਏ ਕਬੱਡੀ ਕੱਪ ਦੇਖਣ ਭਾਦਸੋਂ।
ਔਰ ਲੋਤਰ ਆ ਗਿਆ, ਆ ਦੜਬੇ ਵਾਲਾ ਆ ਗਿਆ, ਰਸ਼ੀਅਨ ਟੈਂਕ ਬੂਰੀਆ ਸ਼ੀਸ਼ਰ ਵਾਲਾ ਪੁੱਜ ਗਿਆ ਮੇਰੇ ਵੀਰੋ। ਜਿਸ ਗੱਭਰੂ ਨੇ ਕੰਬਾਈਨ ਵੀ ਜਿੱਤੀ ਹੈ, ਜਿਸ ਗੱਭਰੂ ਨੇ ਟਰੈਕਟਰ ਵੀ ਜਿੱਤੇ ਹੈ, ਜਿਸ ਗੱਭਰੂ ਨੇ ਗੱਡੀਆਂ ਵੀ ਜਿੱਤੀ ਹੈ, ਜਿਸ ਗੱਭਰੂ ਨੇ ਬੁਲਟ ਵੀ ਜਿੱਤੇ ਹੈ ਔਰ ਜਿਸ ਗੱਭਰੂ ਨੇ ਹਾਰਲੇ ਵੀ ਜਿੱਤੇ ਆ ਮੇਰੇ ਵੀਰੋ, ਬੂਰੀਆ ਸੀਸਰ ਵਾਲਾ ਪੁੱਜਿਆ। ਉਹ ਹੁੰਦਾ ਹੈ ਭਦੌੜ ਵਾਲਾ ਪਿੰਡੀ ਨਾਲ ਹਰਮਨ ਜੰਡੀ ਵਾਲਾ ਮੇਰੇ ਮਿੱਤਰੋ, ਉਹ ਵੀ ਵਿਸ਼ੇਸ਼ ਤੌਰ ਤੇ ਟੀਮ ਦਾ ਪੁੱਜਦਾ ਜਾ ਰਿਹਾ ਹੈ।
ਅੱਜ ਦਾ ਤੇ ਨਾਲ ਪ੍ਰਿੰਸ ਆਇਆ, ਜਿੰਦਰੇ ਲਸਾੜੇ ਦਾ ਮੁੰਡਾ ਵੀ ਆਇਆ, ਆਸ਼ੂ ਮੇਰੇ ਵੀਰੋ, ਅਮਨ ਸਲਾਣੇ ਵਾਲਾ ਵੀ ਆਇਆ, ਉਧਰੋਂ ਗੁਰਪ੍ਰੀਤ ਜੰਗੀਆਂ ਵਾਲਾ ਪੁੱਜਿਆ ਹੋਇਆ।
ਬਹੁਤ ਵੱਡੇ ਸਹਿਯੋਗ ਸਾਡੇ ਨੌਜਵਾਨ ਸਾਥੀ ਬਹੁਤ ਵੱਡਾ ਉਪਰਾਲਾ ਕਰਕੇ ਆਪਣੇ ਸਾਥੀਆਂ ਦੇ ਨਾਲ ਇਹ ਕਬੱਡੀ ਕੱਪ ਨੂੰ ਕਰਾਉਣ ਦੇ ਲਈ ਵੱਡਾ ਉਪਰਾਲਾ ਕਰ ਰਹੇ ਨੇ। ਸੁਲਤਾਨ, ਦਲੀ, ਬਰਾੜ, ਟੌੜਾ, ਜੱਸਾ ਤੇ ਸੋਨੀ।
ਐ ਵੀ ਹੁਣ ਕਬੱਡੀ ਕੱਪ ਦੇਖ ਕੇ ਚੱਲੇ ਆ। ਕਬੱਡੀ ਕੱਪ ਦੇਖ ਲਿਆ ਭਾਦਸੋਂ, ਬਹੁਤ ਜ਼ਿਆਦਾ ਇਕੱਠ ਤੀ। ਉਹਦਾ ਕਾਲਾ ਲਿਆਇਆ ਧੱਕੇ ਨਾਲ, ਨਹੀਂ ਮੈਂ ਤਾਂ ਨਹੀਂ ਆਉਂਦਾ ਤੀ। ਨਜ਼ਾਰਾ ਫੁੱਲ ਆਇਆ, ਪਰ ਇੱਕ ਕਮੀ ਰਹਿ ਗਈ ਵੀ ਇਹਨੇ ਪਹਿਲਾਂ ਹੀ ਫਾਈਨਲ ਮੈਚ ਤੋਂ ਪਹਿਲਾਂ ਕਹਿੰਦਾ ਮੈਂ ਜਾਣਾ ਜ਼ਰੂਰ ਆ।
ਬਹੁਤ ਸਵਾਦ ਹੈ। ਤੇ ਲਾਈਕ, ਕਮੈਂਟ ਜ਼ਰੂਰ, ਸ਼ੇਅਰ ਜ਼ਰੂਰ ਕਰਿਓ ਯਾਰ, ਭਰਾ ਆਪਣਾ।
ਬਾਕੀ ਹੁਣ ਸ਼ੇਅਰ ਬਾਕੀ।